ਬੇਕਦਰੇ ਬਿਰਖ ਨੂੰ ਕਦੇ ਨਹੀਂ ਪੈਂਦਾ ਸੱਜਣਾ ਕਦਰਦਾਨਾਂ ਦਾ ਬੂਰ। ਮੂੰਹ ਤੇ ਮਿੱਠੂ ਪਿੱਠ ਤੇ ਛੁਰੀਆਂ, ਇਹ ਦੁਨੀਆ ਦਾ ਦਸਤੂਰ। ਮੈਂ ਮੇਰੀ ਦੀ ਹਉਮੈ ਛੱਡ ਕੇ ਕਰਨਾ ਸਿੱਖ ਸਤਿਕਾਰ ਮਨਸੂਰ। ਉਂਝ ਭੁੱਖ ਸੋਭਾ ਤੇ ਵਡਿਆਈ ਦੀ ਕਰ ਦਿੰਦੀ ਰੱਬ ਤੋਂ ਕੋਹਾਂ ਦੂਰ, ਕਰ ਦਿੰਦੀ ਰੱਬ ਤੋਂ ਕੋਹਾਂ ਦੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਚੈਨਲ ਤੂੰ ਸਤ ਅਖੰਡ ਜੋਤ ਤੇ ਪ੍ਰੋਗਰਾਮ SUGHAD VICHAR ਵੇਖ ਰਹੇ ਸਾਰੇ ਹੀ ਸਰੋਤਿਆਂ ਦਾ ਦਾਸ ਤਹਿ ਦਿਲੋਂ ਇਸਤਕਬਾਲ ਕਰਦਾ ਹੈ, ਨਿੱਘਾ ਸਵਾਗਤ ਕਰਦਾ ਹੈ ਅਤੇ ਉਮੀਦ ਕਰਦਾ ਹਾਂ ਆਪ ਸਭ ਰਾਜੀ ਖੁਸ਼ੀ ਖੈਰੀਅਤ ਵਿੱਚ ਹੋਵੋਗੇ। ਹਰ ਰੋਜ਼ ਦੀ ਤਰ੍ਹਾਂ ਅਸੀਂ ਅੱਜ ਫਿਰ ਇੱਕ ਨਵਾਂ SUGHAD VICHAR ਲੈ ਕੇ ਆਪ ਵਿੱਚ ਹਾਜ਼ਰ ਹੋਏ ਹਾਂ, ਜਿਸ ਦਾ ਸਿਰਲੇਖ ਹੈ ਸਤਿਕਾਰ ਕਰਨਾ ਸਿੱਖੀਏ। ਸਤਿਕਾਰ ਭਾਵ ਆਦਰ, ਰਿਸਪੈਕਟ, ਇੱਜ਼ਤ, ਮਾਣ ਅਤੇ ਸਤਿਕਾਰ ਕਰਨ ਨਾਲੋਂ ਜ਼ਿਆਦਾ ਇਨਸਾਨ ਦੀ ਸਤਿਕਾਰ ਕਰਵਾਉਣ ਦੀ ਭਾਵਨਾ, ਬਿਰਤੀ ਇਨਸਾਨ ਦੇ ਅੰਦਰ ਜ਼ਿਆਦਾ ਪਨਪਦੀ ਹੈ। ਅਤੇ ਕਈ ਵਾਰ ਤਾਂ ਇਨਸਾਨ ਇਸ ਆਸ ਦੇ ਅਧੀਨ ਨੇਕ ਕੰਮ, ਚੰਗੇ ਕਰਮ ਹੀ ਇਸੇ ਕਰਕੇ ਕਰਦਾ ਹੈ ਕਿ ਲੋਕ ਮੇਰੀ ਸੋਭਾ ਕਰਨਗੇ, ਮੇਰੀ ਵਡਿਆਈ ਕਰਨਗੇ। ਪਰ ਸਤਿਕਾਰ ਕਰਨਾ ਸਤਿਕਾਰ ਕਰਵਾਉਣ ਦੀ ਚਾਹਤ ਨਾਲੋਂ ਕਿਤੇ ਵਧੇਰਾ ਉੱਚੇ ਸ਼ਕਤੀਸ਼ਾਲੀ ਗੁਣ ਅਤੇ ਜੇਕਰ ਜੀਵ ਸਤਿਕਾਰ ਕਰਵਾਉਣ ਦੀ ਚਾਹਤ ਛੱਡ ਕੇ ਸਤਿਕਾਰ ਕਰਨ ਦੇ ਭਾਵ ਵਿੱਚ ਆ ਜਾਵੇ ਤਾਂ ਇਹ ਜੀਵ ਦੀ ਕਾਇਆ ਨੂੰ, ਜੀਵ ਦੇ ਕਿਰਦਾਰ ਨੂੰ ਰੁਸ਼ਨਾ ਦਿੰਦਾ ਹੈ। ਅਤੇ ਜੋ ਸਤਿਕਾਰ ਕਰਨ ਦਾ, ਰਿਸਪੈਕਟ ਦੇਣ ਦਾ, ਇੱਜ਼ਤ ਮਾਣ ਦੇਣ ਦਾ ਜੋ ਭਾਵ ਹੈ, ਇਹ ਜੀਵ ਦੇ ਅੰਦਰੋਂ ਉਦੋਂ ਹੀ ਪਨਪਦਾ ਹੈ ਜਦੋਂ ਜੀਵ ਆਪ ਦੀ ਮੈਂ ਮੇਰੀ ਨੂੰ ਛੱਡ ਕੇ ਅਗਲੇ ਦੇ ਕੀਤੇ ਨੂੰ ਮੁੱਖ ਰੱਖਦਾ ਹੈ। ਤੇ ਜਦ ਤੱਕ ਜੀਵ ਆਪ ਦੀ ਮੈਂ ਮੇਰੀ, ਆਪ ਦਾ ਕੀਤਾ ਹੀ ਆਪ ਦੇ ਮੋਢਿਆਂ ਤੇ ਚੁੱਕੀ ਰੱਖਦਾ ਹੈ, ਇਹ ਉਦੋਂ ਤੱਕ ਅਗਲੇ ਦਾ ਕੀਤਾ ਵਾਚ ਨਹੀਂ ਸਕਦਾ, ਅਗਲੇ ਦੀ ਕੀਤੀ ਨੂੰ ਅਹਿਮੀਅਤ ਨਹੀਂ ਦੇ ਸਕਦਾ। ਅਤੇ ਜਦ ਤੱਕ ਇਹ ਅਗਲੇ ਦਾ ਕੀਤਾ ਮੁੱਖ ਨਹੀਂ ਰੱਖਦਾ, ਤਦ ਤੱਕ ਇਹ ਸਤਿਕਾਰ ਕਰਨ ਦੀ ਭਾਵਨਾ ਵਿੱਚ ਨਹੀਂ ਆ ਸਕਦਾ। ਅਤੇ ਜੇਕਰ ਜੀਵ ਕਿਤੇ ਸਤਿਕਾਰ ਕਰਦਾ ਵੀ ਹੈ, ਇੱਜ਼ਤ ਮਾਣ, ਕਿਸੇ ਦਾ ਆਦਰ ਭਾਵ ਰੱਖਦਾ ਵੀ ਹੈ, ਤਾਂ ਉਹ ਅਗਲੇ ਦੀ ਦੌਲਤ, ਸ਼ੋਹਰਤ, ਰੁਤਬਾ, ਸਟੇਟਸ ਵੇਖ ਕੇ, ਅਤੇ ਹੁੰਦੇ ਵਿਰਲੇ ਨੇ ਜੋ ਕਿਸੇ ਦੀ ਕੀਤੀ ਨੂੰ, ਜੋ ਕਿਸੇ ਦੇ ਕੀਤੇ ਨੂੰ ਯਾਦ ਰੱਖਦੇ ਨੇ, ਜੋ ਕਿਸੇ ਦਾ ਅਹਿਸਾਨ ਕੀਤਾ ਯਾਦ ਰੱਖਦੇ ਹੋਏ ਉਸ ਦੀ ਕਦਰ, ਉਸ ਦੀ ਇੱਜ਼ਤ, ਉਸ ਦਾ ਮਾਣ ਸਤਿਕਾਰ ਕਰਦੇ ਨੇ। ਅਤੇ ਜੋ ਕਰਦੇ ਨੇ ਫਿਰ ਉਹ ਅਸੀਸਾਂ ਵੀ ਬਟੋਰਦੇ। ਅਤੇ ਪੂਰਨ ਤੌਰ ਤੇ ਸਤਿਕਾਰ ਕਰਨ ਦਾ ਭਾਵ ਸਾਡੇ ਅੰਦਰੋਂ ਉਦੋਂ ਹੀ ਪ੍ਰਗਟ ਹੋ ਸਕਦਾ ਹੈ ਜਦੋਂ ਅਸੀਂ ਮੂਲ ਰੂਪ ਕਰਤਾ ਦੀ ਪਹਿਚਾਣ ਕਰ ਲਵਾਂਗੇ। ਅਤੇ ਜਦ ਤੱਕ ਅਸੀਂ ਪੂਰਨ ਤੌਰ ਤੇ ਮੂਲ ਰੂਪ ਕਰਤਾ ਦੀ ਪਹਿਚਾਣ ਨਹੀਂ ਕਰਦੇ, ਕਰਤੇ ਦੇ ਭਾਵ ਨੂੰ ਨਹੀਂ ਸਮਝਦੇ, ਤਦ ਤੱਕ ਅਸੀਂ ਸਤਿਕਾਰ ਕਰਵਾਉਣ ਦੀ ਲਾਲਸਾ ਤੋਂ ਬਚ ਨਹੀਂ ਸਕਦੇ। ਸੋ ਇਸ ਲਈ ਆਪਣੀ ਕੀਤੀ ਦਾ ਢੰਡੋਰਾ ਛੱਡ ਕਿਸੇ ਦੀ ਕੀਤੀ ਨੂੰ ਵਾਚੀਏ, ਕਿਉਂਕਿ ਅਸੀਂ ਦੂਸਰੇ ਦੇ ਔਗਣ ਪਹਿਲਾਂ ਅੱਗੇ ਰੱਖ ਲੈਂਦੇ ਹਾਂ ਤੇ ਉਸ ਦੀ ਕੀਤੀ ਹੋਈ ਤੇ ਪਾਣੀ ਫੇਰ ਦਿੰਦੇ ਹਾਂ।
ਇਸ ਵਾਸਤੇ ਆਪ ਦੀ ਹਉਮੈ ਦੀ, ਮੈਂ ਮੇਰੀ ਦੀ ਬਿਰਤੀ ਨੂੰ ਛੱਡ ਉਸ ਅਸਲ ਕਰਤੇ ਨੂੰ ਵਾਚੀਏ ਜੋ ਮੂਲ ਰੂਪ ਕਰਤਾ ਹੈ, ਜਿਸ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ। ਗੁਰੂ ਗੁਰਬਾਣੀ ਫਰਮਾਨ ਕਰਦੀ ਹੈ, ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ। ਉਸ ਮੂਲ ਪਿਤਾ ਪਰਮਾਤਮਾ ਸਾਹਿਬ ਸਤਿ ਸ੍ਰੀ ਅਕਾਲ ਪੁਰਖ ਪਿਤਾ ਜੀ ਨੂੰ ਪਹਿਚਾਣੀਏ, ਉਸ ਦੀ ਸ਼ਨਾਖਤ ਕਰੀਏ ਜੋ ਲਾਜ਼ਮੀ ਹੈ, ਜਿਸ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ, ਜਿਸ ਦੇ ਸਹਾਰੇ ਇਹ ਕਾਇਆ ਕਲਬੂਤ ਚੱਲ ਰਿਹਾ ਹੈ, ਜਿਸ ਤੋਂ ਸਾਨੂੰ ਸਾਹਾਂ ਦੀ ਸਵਾਸਾਂ ਦੀ ਦੌਲਤ ਮਿਲੀ ਹੋਈ ਹੈ, ਜਿਸ ਦੇ ਸਹਾਰੇ ਕੁੱਲ ਕੁਦਰਤ ਕਾਇਨਾਤ ਖੇੜੇ ਵਿੱਚ ਹੈ, ਜਿਸ ਦੇ ਸਹਾਰੇ ਕੁੱਲ ਬਨਸਪਤੀ ਜੀ ਰਹੀ ਹੈ, ਜਿਸ ਦੇ ਆਸਰੇ ਇਹ ਬ੍ਰਹਿਮੰਡ ਟਿਕਿਆ ਹੋਇਆ ਹੈ, ਜਿਸ ਦੇ ਹੁਕਮ ਵਿੱਚ ਜ਼ਰਰਾ ਜ਼ਰਰਾ ਹਾਜ਼ਰੀ ਭਰ ਰਿਹਾ। ਫਿਰ ਉਸ ਮੂਲ ਸਰੋਤ, ਉਸ ਮੂਲ ਕਰਤੇ ਦੀ ਪਹਿਚਾਣ ਕਰਦੇ ਹੋਏ ਉਸ ਕਰਤੇ ਭਾਵ ਦੀ ਇੱਜ਼ਤ, ਮਾਣ, ਸਤਿਕਾਰ ਕਰਨਾ ਸਿੱਖੀਏ, ਜੋ ਮੂਲ ਸਰੋਤ ਹੈ, ਜੋ ਸਾਡਾ ਸਦੀਵੀ ਪਿਤਾ ਹੈ। ਅਤੇ ਜਦੋਂ ਅਸੀਂ ਮੂਲ ਸਰੋਤ, ਮੂਲ ਕਰਤੇ ਤੋਂ ਵਾਕਫ ਹੋਵਾਂਗੇ ਤਾਂ ਅਸੀਂ ਸੁਭਾਵਿਕ ਹੈ ਕਿ ਜਦੋਂ ਹਰ ਹੱਥ ਪਿੱਛੇ ਸਾਨੂੰ ਉਹ ਹੱਥ ਨਜ਼ਰ ਆਵੇਗਾ ਉਸ ਕਰਤੇ ਦਾ, ਸਾਡੇ ਸਦੀਵੀ ਬਾਪ ਦਾ, ਸਾਡੇ ਮੂਲ ਪੁਰਖ ਸਤਿ ਸਰੂਪ ਸਤਿਪੁਰਖ ਪਿਤਾ ਜੀ ਦਾ, ਤੇ ਸਾਡੇ ਅੰਦਰੋਂ ਆਪ ਮੁਹਾਰੇ ਸਤਿਕਾਰ ਦਾ ਭਾਵ, ਇੱਜ਼ਤ ਮਾਣ, ਰਿਸਪੈਕਟ ਦਾ ਭਾਵ ਉੱਠਣਾ ਸ਼ੁਰੂ ਹੋ ਜਾਏ। ਸੋ ਇਸ ਵਾਸਤੇ ਪੂਰਨ ਸਤਿਕਾਰ ਕਰਨ ਦੇ ਭਾਵ ਵਿੱਚ ਅਸੀਂ ਫਿਰ ਹੀ ਆ ਸਕਦੇ ਹਾਂ ਜਦੋਂ ਅਸੀਂ ਮੂਲ ਰੂਪ ਕਰਤਾ ਉਸ ਪਿਤਾ ਪਰਮਾਤਮਾ ਦੇ ਹੱਥਾਂ ਦੀ ਪਹਿਚਾਣ ਕਰ ਲਵਾਂਗੇ ਕਿ ਹਰ ਰੂਪ ਵਿੱਚ ਉਹ ਆਪ ਵਿਚਰ ਰਿਹਾ ਹੈ ਅਤੇ ਹਰ ਹੋ ਰਹੇ ਕਾਰਜ, ਹਰ ਹੋ ਰਹੀ ਕਿਰਿਆ ਪਿੱਛੇ ਉਹ ਆਪ ਹੀ ਖਲੋਤਾ ਹੈ, ਉਸ ਦੇ ਹੀ ਹੱਥ ਕੰਮ ਕਰਦੇ ਨੇ ਅਤੇ ਜੀਵ ਸਿਰਫ ਇੱਕ ਜ਼ਰੀਆ ਹੈ, ਇਹ ਕੁਦਰਤ ਕਾਇਨਾਤ ਸਿਰਫ ਇੱਕ ਜ਼ਰੀਆ ਹੈ। ਸੋਰਸ ਜੋ ਵੀ ਬਣਾ ਕੇ, ਜੋ ਵੀ ਕਰਕੇ ਦੇ ਰਿਹਾ ਹੈ, ਉਹ ਉਸ ਪਿਤਾ ਪਰਮਾਤਮਾ ਦਾ ਨਿਜ਼ਮ, ਉਸ ਦਾ ਲਾ ਕਰਕੇ ਦੇ ਰਿਹਾ ਹੈ। ਅਤੇ ਜਦੋਂ ਇਹ ਸਮਝ, ਇਹ ਸੋਚ, ਇਹ ਖਿਆਲ ਸਾਡੇ ਜ਼ਿਹਨ, ਸਾਡੇ ਦਿਮਾਗ ਵਿੱਚ ਫਿੱਟ ਬੈਠ ਗਿਆ, ਫਿਰ ਸਾਨੂੰ ਸਤਿਕਾਰ ਕਰਵਾਉਣ ਦੀ ਲਾਲਸਾ ਨਹੀਂ ਰਹੇਗੀ। ਫਿਰ ਸਾਡੇ ਅੰਦਰੋਂ ਆਪ ਮੁਹਾਰੇ ਸਤਿਕਾਰ ਕਰਨ ਦਾ ਭਾਵ ਪੈਦਾ ਹੋਏਗਾ। ਫਿਰ ਸਾਨੂੰ ਹਰ ਕਿਸੇ ਦੇ ਕੀਤੇ ਵਿੱਚੋਂ ਉਹ ਪਰਮਾਤਮਾ ਨਜ਼ਰ ਆਏਗਾ, ਉਸ ਦਾ ਗੁਣ ਨਜ਼ਰ ਆਏਗਾ, ਉਸ ਦੀ ਸ਼ਖਸੀਅਤ ਨਜ਼ਰ ਆਏਗੀ ਜੋ ਗੁਣ ਰੂਪ ਹੋਏਗੀ। ਇਸ ਕਰਕੇ ਆਪ ਦੇ ਜੀਵਨ ਵਿੱਚ ਮੂਲ ਕਰਤਾ ਦੀ ਪਹਿਚਾਣ ਕਰੀਏ, ਆਪ ਦੇ ਮੂਲ ਦੀ ਸ਼ਨਾਖਤ ਕਰੀਏ, ਆਪ ਦੇ ਪਿਤਾ ਪਰਮਾਤਮਾ ਦੇ ਹੱਥਾਂ ਦੀ ਪਹਿਚਾਣ ਕਰੀਏ, ਕਿਉਂਕਿ ਜੋ ਕੁਝ ਵੀ ਹੈ ਸਭ ਉਸ ਤੋਂ ਹੀ ਹੈ, ਉਸ ਦੁਆਰਾ ਹੀ ਹੈ, ਉਸ ਦੀ ਕਿਰਪਾ ਸਦਕਾ ਹੀ।
ਅਤੇ ਇਸ ਗੱਲ ਨੂੰ ਮੁੱਖ ਰੱਖਦੇ ਹੋਏ ਸਤਿਕਾਰ ਕਰਨ ਦੇ ਭਾਵ ਵਿੱਚ ਆਉਣਾ ਸਿੱਖੀਏ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।